ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਦੇ ਆਸ਼ੇ ਅਨੁਸਾਰ ਗੁਰਬਾਣੀ ਨੂੰ ਸਮਝੀਏ ਤੇ ਜਿਹੜੇ ਸਾਡੇ ਵਿੱਚ ਭਰਮ ਭੁਲੇਖੇ ਪਏ ਹੋਏ ਆ, ਉਹਨਾਂ ਵਿੱਚ ਅਸੀਂ ਗੁਰਬਾਣੀ ਅਨੁਸਾਰ ਸਿੱਖ ਕੇ ਤੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਮੁਕਾਮ ਤੇ ਬੈਠੇ ਹਾਂ, ਅਸੀਂ ਤਾਂ ਵੈਂਕੂਵਰ ਬੈਠੇ ਹਾਂ, ਪਰ ਸਾਡੇ ਕੁਝ ਸੱਜਣ ਜਿਹੜੇ ਆ ਲਾਸ ਐਂਜਲਸ ਦੀਆਂ ਵਿੱਚ ਬਹੁਤ ਸਾਰੀਆਂ ਅੱਗਾਂ ਲੱਗੀਆਂ ਹੋਈਆਂ। ਅਸੀਂ ਅੱਜ ਥੋੜ੍ਹਾ ਜਿਹਾ, ਸਾਡੇ ਸਰੋਤਿਆਂ ਨੇ ਕਿਹਾ ਕਿ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ।
ਜੀ।
ਉਹ ਜਿਹੜਾ ਪਹਿਲੂ ਲੈ ਕੇ ਚੱਲਦੇ ਆ, ਉਹ ਇਹ ਹੈ ਕਿ ਇਹ ਜਿਹੜੀਆਂ ਕਈ ਵਾਰੀ ਵਾਇਰਲ ਹੋ ਰਹੀਆਂ ਕੋਈ ਸੋਸ਼ਲ ਮੀਡੀਆ ਤੇ ਵੀਡੀਓਜ਼, ਕਿ ਇਹ ਅੱਗਾਂ ਇਸ ਕਰਕੇ ਲੱਗੀਆਂ ਕਿਉਂਕਿ ਉੱਥੋਂ ਦੇ ਲੋਕ ਨਾਸਤਿਕ ਆ ਜਾਂ ਉਹ ਰੱਬ ਬਾਰੇ ਉਲਟੀ ਸਿੱਧੀ ਗੱਲ ਕਰਦੇ ਆ। ਸੋ ਅਸੀਂ, ਉਹ ਕਹਿੰਦੇ ਜਿਹੜਾ ਰੱਬ ਦੇ ਵਿੱਚ ਦੋ ਪਹਿਲੂ ਉੱਠ ਕੇ ਆਉਂਦੇ ਆ ਕਿ ਰੱਬ ਨਾਰਾਜ਼ ਹੋ ਜਾਂਦਾ ਤੇ ਇਹੋ ਜਿਹੀ ਚੀਜ਼ ਉਹਨਾਂ ਨੂੰ ਪਨਿਸ਼ ਕਰਦਾ, ਦੂਜਾ ਜਾਂ ਉਹ ਆਪਣੀ ਹੋਂਦ ਪ੍ਰਗਟ ਕਰਨ ਲਈ ਦੁਬਾਰਾ ਇਸ ਤਰੀਕੇ ਨਾਲ ਆਉਂਦਾ। ਪਰ ਮੈਂ ਇਹਨੂੰ ਅੱਗ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦਾ।
ਜੀ।
ਜਿੰਨੇ ਵੀ ਨੈਚੁਰਲ ਫਿਨੋਮੀਨਾ ਹੁੰਦੇ ਆ, ਉਹਦੇ ਚ ਅਰਥਕੁਏਕ ਵੀ ਹੁੰਦੇ ਆ, ਉਹਦੇ ਵਿੱਚ ਫਲੱਡਸ ਵੀ ਆਉਂਦੇ ਆ, ਸੁਨਾਮੀ ਵੀ ਆਉਂਦੀ ਆ, ਹਰੀਕੇਨਸ ਵੀ ਆਉਂਦੇ ਆ, ਟਾਰਨੇਡੋਜ਼, ਵਾਵਰੋਲੇ ਵੀ ਆਉਂਦੇ ਆ। ਇੱਦਾਂ ਦੀਆਂ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਅਨਪ੍ਰੈਡਿਕਟੇਬਲ ਹੁੰਦੀਆਂ। ਬਿਜਲੀ ਚਮਕਦੀ ਆ, ਉਹਦੇ ਨਾਲ ਵੀ ਕਈ ਵਾਰੀ ਨੁਕਸਾਨ ਹੋ ਜਾਂਦੇ ਆ। ਸੋ ਕੀ ਬਿਜਲੀ ਉੱਥੇ ਹੀ ਚਮਕਦੀ ਹੈ ਜਿਸ ਥਾਂ ਤੇ ਕੋਈ ਨਾਸਤਿਕ ਬੈਠਾ ਹੋਵੇ? ਜਾਂ ਇਹਦੇ ਬਾਰੇ ਗੁਰਬਾਣੀ ਕੀ ਕਹੇਗੀ, ਜਾਂ ਇਹ ਐਕਟ ਆਫ ਗੋਡ ਵਾਕਈ ਕੀ ਪਰਮਾਤਮਾ ਇੱਦਾਂ ਦੇ ਕੋਈ ਜਾਂ ਪਰਮੇਸ਼ਰ ਇੱਦਾਂ ਦੀ ਕੋਈ ਬਦਲਾ ਪਾਊ ਸੋਚ ਰੱਖਦਾ? ਇਹ ਬੜੀ ਅਜੀਬ ਇਹੋ ਜਿਹੀ ਚੀਜ਼ਾਂ ਚੱਲ ਰਹੀਆਂ ਸਾਡੇ 'ਚ ਕਿ ਇਹ ਪਨਿਸ਼ਮੈਂਟ ਹੋ ਰਹੀ ਹੈ, ਤੇ ਜਿਹੜੇ ਬੰਦੇ ਬਚ ਜਾਂਦੇ ਆ, ਕੀ ਉਹਨਾਂ ਨੂੰ ਪਨਿਸ਼ ਨਹੀਂ ਕਰਨਾ? ਜਾਂ ਉਹ ਜਿਨ੍ਹਾਂ ਦੇ ਵੱਲ ਨਹੀਂ ਕੋਈ ਕੁਝ ਹੋਇਆ, ਉਹਨਾਂ ਬਾਰੇ ਕੀ ਖਿਆਲ ਹੈ? ਸੋ ਇੱਦਾਂ ਦੇ ਸਾਨੂੰ ਪਹਿਲੂ ਜਿਹੜੇ ਆ, ਕੁਐਸਚਨ ਆਏ ਆ, ਸੋ ਇਹਨਾਂ ਬਾਰੇ ਅਸੀਂ ਅੱਜ ਚਰਚਾ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੀ ਚੀਜ਼ ਹੁੰਦੀ ਹੈ ਤੇ ਜੇ ਅਸੀਂ ਗੁਰਬਾਣੀ ਦਾ ਕੋਈ ਰੈਫਰੈਂਸ ਦੇ ਸਕੀਏ ਕਿ ਇਹ ਜਿਹੜੀ ਚੀਜ਼ ਹੈ ਨੈਚੁਰਲ ਫਿਨੋਮੀਨਾ, ਉਹ ਕਿਸ ਤਰੀਕੇ ਨਾਲ ਹੈਗੇ।
ਜੀ। ਦੇਖੋ, ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਕਿ ਧਾਰਮਿਕ ਵਿਸ਼ਵਾਸ, ਧਾਰਮਿਕ ਅਕੀਦਾ ਰੱਖਣ ਵਾਲੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਹਾਂਜੀ।
ਇਹਦੇ ਬਾਰੇ ਦੇਖੋ, ਤੁਹਾਨੂੰ ਇਹ ਗੱਲ ਜਿਹੜੀ ਹੈ ਧਿਆਨ ਰੱਖਣ ਦੀ ਲੋੜ ਆ। ਆਮ ਤੌਰ ਤੇ ਧਰਮ ਬਾਰੇ ਤੇ ਰੱਬ ਬਾਰੇ ਜੋ ਕੁਝ ਆਮ ਪ੍ਰਚਲਿਤ ਆ ਜਾਂ ਜਨ ਸਧਾਰਨ ਮੰਨੀ ਬੈਠਾ, ਧਰਮ ਤੋਂ ਉਹ ਕੋਹਾਂ ਦੂਰ ਆ।
ਠੀਕ ਹੈ।
ਧਰਮ ਦਾ ਜੋ ਅਸਲ ਤੱਤ ਆ ਜਾਂ ਜਿਹੜੇ ਸਹੀ ਅਰਥਾਂ ਵਿੱਚ ਧਰਮੀ ਲੋਕ ਹੋਏ ਆ, ਉਹ ਉਹਨਾਂ ਦੇ ਬੋਲ ਨਹੀਂ, ਨਾ ਉਹਨਾਂ ਨੇ ਇਸ ਉੱਤੇ ਮੋਹਰ ਲਾਈ ਆ। ਹਾਂ, ਜਿਹਨੂੰ ਆਪਾਂ ਪੁਜਾਰੀ ਜਮਾਤ ਕਹਿ ਲਈਏ, ਪ੍ਰੋਹਤ ਜਮਾਤ ਕਹਿ ਲਈਏ, ਜਾਂ ਜਿਹੜਾ ਆਮ ਜਨ ਸਧਾਰਨ ਜਿਹੜਾ ਪੁਜਾਰੀ ਜਮਾਤ ਦੀ ਵਿਆਖਿਆ ਨੂੰ ਹੀ ਧਰਮ ਸਮਝੀ ਬੈਠਾ, ਜਾਂ ਇੰਝ ਆਖੀਏ ਜੋ ਆਮ ਤੌਰ ਤੇ ਧਰਮ ਮੰਦਰਾਂ ਵਿੱਚ ਪ੍ਰਚਾਰਿਆ ਜਾ ਰਿਹਾ, ਉਹਨੂੰ ਹੀ ਅਸਲ ਧਰਮ ਸਮਝੀ ਬੈਠਾ, ਉਹ ਜ਼ਰੂਰ ਇਹੋ ਜਿਹੀਆਂ ਗੱਲਾਂ ਕਰਦੇ ਆ।
ਠੀਕ।
ਪਰ ਜਿਹੜਾ ਧਰਮ ਦਾ ਸਹੀ ਮਾਇਨੇ ਵਿੱਚ ਤੱਤ ਆ, ਉਹ ਇਸ ਉੱਤੇ ਮੋਹਰ ਨਹੀਂ ਲਾਉਂਦਾ। ਰੱਬ ਜਿਹੜਾ, ਉਹ ਨਾ ਹੀ ਉਹ ਬਦਲਾ ਦੀ ਭਾਵਨਾ ਰੱਖਦਾ ਕਿ ਮੈਂ ਬਦਲਾ ਲੈਣਾ। ਜੇ ਐਸਾ ਹੋਵੇ ਤਾਂ ਅੱਜ ਅੱਧੀ ਤੋਂ ਵੱਧ ਦੁਨੀਆ ਰੱਬ ਨੂੰ ਨਹੀਂ ਮੰਨਦੀ। ਆਪਾਂ ਪਿੱਛੇ ਜਿਹੇ ਦੋ ਐਪੀਸੋਡ ਕੀਤੇ ਸੀ ਨਾਸਤਿਕ ਆਸਤਿਕਾਂ ਬਾਰੇ।
ਹਾਂਜੀ, ਹਾਂਜੀ।
ਔਰ ਸਭ ਤੋਂ ਵੱਡੇ ਨਾਸਤਿਕ ਤਾਂ ਧਰਮ ਮੰਦਰਾਂ 'ਚ ਬੈਠੇ ਹੋਏ ਆ, ਜਿਹੜੇ ਕਿ ਰੱਬ ਦੇ ਨਾਂ ਤੇ ਠੱਗੀ ਠੋਰੀ ਮਾਰ ਰਹੇ ਆ, ਦੁਨੀਆ ਨੂੰ ਬੇਵਕੂਫ ਬਣਾ ਰਹੇ ਆ, ਲੋਕਾਂ ਦਾ ਸ਼ੋਸ਼ਣ ਕਰ ਰਹੇ ਆ। ਇਸ ਲਈ ਇੱਕ ਨੇ ਲਿਖਿਆ ਵੀ ਆ ਕਿ ਜੇਕਰ ਲੋਕੀ ਰੱਬ ਤੋਂ ਮੁਨਕਰ ਆ ਕਈ, ਤੋ ਇਸ ਕਰਕੇ ਕਿ ਜੇ ਰੱਬ ਨੂੰ ਜਿਹੜੇ ਮੰਨਣ ਵਾਲੇ ਆ, ਰੱਬ ਦੇ ਮੁਦਈ ਆ, ਉਹ ਕੋਈ ਵਧੀਆ ਇਨਸਾਨ ਨਹੀਂ, ਉਹ ਕੋਈ ਵਧੀਆ ਉਦਾਹਰਨ ਇਨਸਾਨੀਅਤ ਦੇ ਪੇਸ਼ ਨਹੀਂ ਕਰ ਪਾ ਰਹੇ। ਔਰ ਇੱਕ ਨੇ ਤਾਂ ਇੱਥੋਂ ਤੱਕ ਆਖਿਆ ਆ ਕਿ ਧਰਮ ਮੰਦਰਾਂ ਦੀ ਗੱਲ ਕੀ ਪੁੱਛਦੇ ਹੋ, ਇੱਥੇ ਤਾਂ ਉਹ ਰੱਬ ਨੂੰ ਵੀ ਵੇਚ ਦਿੰਦੇ ਆ।
ਠੀਕ ਹੈ।
ਤੇ ਜੇਕਰ ਐਸਾ ਹੋਵੇ ਤਾਂ ਸਭ ਤੋਂ ਪਹਿਲਾਂ ਰੱਬ ਦੀ ਜਿਹੜੀ ਉਹ ਕਹਿਰ ਆ, ਉਹ ਇਹਨਾਂ ਲੋਕਾਂ ਉੱਤੇ ਵਰਸਣਾ ਚਾਹੀਦਾ। ਤੋ ਰੱਬ ਦਾ ਜੋ ਕਨਸੈਪਟ ਆ, ਜੇ ਅਸੀਂ ਆਪਾਂ ਗੁਰਬਾਣੀ ਤੱਕ ਸੀਮਿਤ ਰਹੀਏ, ਉਸ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹਾਂਜੀ। ਠੀਕ ਹੈ।
ਹਾਂ, ਕੁਝ ਗੱਲਾਂ ਜਿਹੜੀਆਂ ਹੈਗੀਆਂ ਕਿ ਜਿਹੜੀਆਂ ਉਹ ਸਾਡੇ ਵੱਸ ਵਿੱਚ ਨਹੀਂ, ਮਨੁੱਖ ਦੇ ਕੰਟਰੋਲ ਵਿੱਚ ਨਹੀਂ। ਜਦੋਂ ਮੰਨ ਲਓ ਜਿਹੜੇ ਦੂਜੇ ਪਲੈਨਟ ਉੱਥੇ ਕੁਝ ਵਾਪਰਦਾ, ਉਹ ਸਾਡੇ ਵੱਸ ਨਹੀਂ, ਪਰ ਜਿਹੜਾ ਕੁਝ ਇੱਥੇ ਵਾਪਰ ਰਿਹਾ, ਉਹ ਕਾਫੀ ਕਈ ਕੁਝ ਸਾਡੇ ਹੱਥ ਵੱਸ ਆ। ਜਿੱਦਾਂ ਕਲਾਈਮੇਟ ਚੇਂਜ ਦੀ ਗੱਲ ਆ, ਇਹਦੇ ਵਿੱਚ ਕਾਫੀ ਕੁਝ ਮਨੁੱਖ ਦਾ ਆਪਣਾ ਯੋਗਦਾਨ ਆ।
ਹਾਂਜੀ। ਯੋਗਦਾਨ।
ਇਹ ਠੀਕ ਆ ਕਿ ਜੇ ਮੈਂ ਨਹੀਂ ਪਾਉਂਦਾ ਹੋਊਂਗਾ, ਪਰ ਮੇਰਾ ਗੁਆਂਢੀ ਪਾ ਰਿਹਾ, ਮੇਰੇ ਹੋਰ ਸੱਜਣ ਮਿੱਤਰ ਪਾ ਰਹੇ ਆ, ਤਾਂ ਉਹ ਸਾਰਿਆਂ ਨੂੰ ਭੁਗਤਣਾ ਪੈਂਦਾ। ਇਹਦੇ ਕੋਈ ਆਪਾਂ ਇਨਕਾਰ ਨਹੀਂ ਕਰ ਸਕਦੇ। ਪਰ ਕੁਝ ਗੱਲਾਂ ਹੀ ਨਹੀਂ ਹੈਗੀਆਂ ਕਿ ਉਹ ਸਾਡੇ ਵੱਸ ਵਿੱਚ ਨਹੀਂ, ਜਿਹਨੂੰ ਕਈ ਵਾਰ ਇੰਸ਼ੋਰੈਂਸ ਦੀ ਭਾਸ਼ਾ ਵਿੱਚ ਐਕਟ ਆਫ ਗਾਡ ਕਿਹਾ ਜਾਂਦਾ।
ਹਾਂਜੀ।
ਕਿ ਜਿਹੜਾ ਉਹਦਾ ਭਾਵ ਕਿਸੇ ਧਰਮ ਨਾਲ ਸੰਬੰਧ ਨਹੀਂ ਗਾ, ਕਿਸੇ ਵਿਸ਼ੇਸ਼ ਧਰਮ ਦੀ ਪ੍ਰਤੀਨਿਧਤਾ ਇਹ ਸ਼ਬਦ ਨਹੀਂ ਕਰਦਾ। ਇਹਦਾ ਇੰਨਾ ਹੀ ਭਾਵ ਆ ਕਿ ਜਿਹੜਾ ਮਨੁੱਖ ਦੇ ਵੱਸ ਵਿੱਚ ਨਹੀਂ, ਮਨੁੱਖ ਦੇ ਕੰਟਰੋਲ ਵਿੱਚ ਨਹੀਂ। ਜਿਹੜੀ ਸਜ਼ਾ ਦੀ ਗੱਲ ਆ, ਦੇਖੋ ਗੁਰਬਾਣੀ ਨੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਕਿ ਰੱਬ ਦਾ ਜਿਹੜਾ ਸਿਸਟਮ ਆ, ਨਿਆਂ ਸਿਸਟਮ ਆ, ਉਹ ਸਾਡੇ ਨਿਆਂ ਸਿਸਟਮ ਅਨੁਸਾਰ ਨਹੀਂ।
ਫਿਰ ਜਿਹੜਾ ਸਾਡੇ ਵਿੱਚ ਸੇਵਾ ਦਾ ਕਨਸੈਪਟ ਆ, ਇਹਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੇ ਅੰਦਰ ਮਨੁੱਖਤਾ ਪ੍ਰਤੀ ਦਰਦ ਹੀ ਆ। ਹਾਂਜੀ। ਜਦੋਂ ਭਾਈ ਗੁਰਦਾਸ ਕਹਿੰਦੇ ਆ ਕਿ ਬਾਬਾ ਦੇਖੈ ਧਿਆਨ ਧਰ, ਚਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰੈ ਹੈ ਹੈ ਕਰਦੀ ਸੁਨੀ ਲੁਕਾਈ। ਬਾਬੇ ਭੇਖ ਬਨਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋ ਦਿਨ ਧਰਤ ਲੁਕਾਈ। ਤੋ ਦਰਦ ਹੀ ਸੀ ਨਾ।
ਹਾਂਜੀ।
ਦੇਖਿਆ ਕਿ ਮਨੁੱਖ ਜਿਹੜੇ ਆ, ਕਿ ਮਨੁੱਖ ਕਿਵੇਂ ਆਪਣੀ ਅਗਿਆਨਤਾ ਕਾਰਨ, ਇੱਥੇ ਕੋਈ ਰੱਬੀ ਕਹਿਰ ਨਹੀਂ ਵਰਤ ਰਿਹਾ ਉਹਨਾਂ ਉੱਤੇ, ਜਿਹੜਾ ਮਨੁੱਖ ਦੇ ਵੱਸ ਵਿੱਚ ਆ, ਮਨੁੱਖ ਦੇ ਕੰਟਰੋਲ ਵਿੱਚ ਆ, ਮਨੁੱਖ ਉਹਦਾ ਚਾਹੇ ਤਾਂ ਉਹਨੂੰ ਮੋੜਾ ਦੂਜੀ ਦਿਸ਼ਾ ਬਦਲ ਸਕਦਾ। ਤਾਂ ਗੁਰੂ ਸਾਹਿਬ ਹਰ ਸੰਭਵ ਯਤਨ ਕਰਦੇ ਆ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਉਹ ਥਾਂ ਪੁਰ ਥਾਂ, ਪਿੰਡ ਪਿੰਡ, ਨਗਰ ਨਗਰ, ਸ਼ਹਿਰ ਸ਼ਹਿਰ ਉਹ ਭਰਮਣ ਕਰਦੇ ਆ ਔਰ ਲੋਕਾਂ ਨੂੰ ਅਗਿਆਨਤਾ ਦੇ ਅੰਧੇਰੇ ਚੋਂ ਬਾਹਰ ਕੱਢਦੇ ਆ। ਉਹ ਕਹਿੰਦੇ ਆ ਵੀ ਤੁਹਾਡੇ ਵੱਸ ਵਿੱਚ ਹੈਗਾ ਕਿ ਤੁਸੀਂ ਆਪਣਾ ਜੀਵਨ ਨਰਕ ਬਣਾਉਣਾ ਕਿ ਤੁਸੀਂ ਇਹਨੂੰ ਸੁਖੀ ਬਣਾਉਣਾ।
ਠੀਕ।
ਇਹ ਤੁਹਾਡੇ ਵੱਸ ਹਾਂ ਕੁਝ ਹੈਗਾ, ਜੋ ਸਾਡੇ ਵੱਸ ਵਿੱਚ ਨਹੀਂ, ਉਹ ਕੁਝ ਨਹੀਂ, ਕੋਈ ਨਹੀਂ ਕਰ ਸਕਦਾ।
ਕੁਝ ਨਹੀਂ।
ਪਰ ਹਾਂ, ਜਿਹੜਾ ਸਾਡਾ ਦ੍ਰਿਸ਼ਟੀਕੋਣ ਆ, ਉਹ ਅਸੀਂ ਬਦਲ ਸਕਦੇ ਹਾਂ, ਦੇਖਣ ਦਾ ਢੰਗ ਬਦਲਿਆ ਜਾ ਸਕਦਾ। ਔਰ ਬਹੁਤ ਕੁਝ ਜਿਹੜਾ ਉਹ ਅਸੀਂ ਆਪਣੇ ਯਤਨ ਨਾਲ ਜਾਗਰੂਕ ਹੋ ਕੇ ਉਹਦੇ ਵਿੱਚ ਸੁਧਾਰ ਲਿਆ ਸਕਦੇ ਹਾਂ। ਜਿਵੇਂ ਵਾਤਾਵਰਨ ਦੀ ਗੱਲ ਆ, ਹਾਂਜੀ, ਪ੍ਰਦੂਸ਼ਣ ਦੀ ਗੱਲ ਆ, ਹਾਂਜੀ। ਇਹ ਗੱਲਾਂ ਸਾਡੇ ਵੱਸ ਵਿੱਚ ਹੈਗੀਆਂ।
ਹਾਂਜੀ।
ਅਸੀਂ ਚਾਹੀਏ ਤਾਂ ਇਹਨਾਂ ਤੇ ਕੰਟਰੋਲ ਕਰ ਸਕਦੇ ਹਾਂ। ਔਰ ਜਿਹੜੇ ਧਿਆਨ ਨਾ ਦੇਣ ਕਾਰਨ ਜੋ ਨਤੀਜੇ ਨਿਕਲ ਰਹੇ ਆ, ਉਹ ਸਾਡੇ ਸਾਹਮਣੇ ਆ। ਤੁਸੀਂ ਦੇਖੋ, ਈਵਨ ਜਿਹੜਾ ਜੋ ਰਾਜਾ ਸਿੰਘ ਦੀ ਗੱਲ ਕੀਤੀ ਆ, ਤਾਂ ਇੱਥੇ 2 ਸਾਲ ਪਹਿਲਾਂ ਜਿਹੜਾ ਕਲਾਈਮੇਟ ਸਾਇੰਟਿਸਟ ਸੀਗਾ ਪੀਟਰ ਕੈਲਮੁਸ, ਇਹ 2 ਸਾਲ ਪਹਿਲਾਂ ਇੱਥੋਂ ਛੱਡ ਗਿਆ ਸੀ, ਇਸੇ ਕਰਕੇ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਉਹ ਕਹਿਣ ਲੱਗਾ ਵੀ ਇੱਥੇ ਜਿਹੜੀ ਆ ਤਬਾਹੀ ਹੋਣੀ ਆ।
ਹਾਂਜੀ।
ਹੁਣ ਉਹ ਵਾਤਾਵਰਨ ਜਿਹੜਾ ਉਹ ਉਹਦਾ ਮਾਹਿਰ ਆ, ਉਹ ਦੇਖ ਰਹੇ ਆ ਕਿ ਜਿਸ ਤਰ੍ਹਾਂ ਆਪਾਂ ਤੁਰ ਰਹੇ ਆ, ਇਹ ਦਿਨ ਜਿਹੜਾ ਭਿਆਨਕ ਤਬਾਹੀ ਲਿਆਊਗਾ। ਔਰ ਜਿਹੜੇ ਇਸ ਵਿਸ਼ੇ ਦੇ ਜਿਹੜੇ ਵਿਸ਼ੇਸ਼ਗ ਆ, ਉਹ ਕਹਿ ਰਹੇ ਆ ਵੀ ਜਿਸ ਤਰ੍ਹਾਂ ਨਾਲ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਜਿਹਦਾ ਕਾਰਨ ਅਸੀਂ ਖੁਦ ਬਣ ਰਹੇ ਆ, ਮਤਲਬ ਇਹ ਸਾਡੇ ਵੱਸ ਵਿੱਚ ਆ, ਜੇ ਅਸੀਂ ਚਾਹੀਏ ਤਾਂ ਅਸੀਂ ਕਾਫੀ ਕੁਝ ਜਿਹੜਾ ਉਹ ਘਟਾ ਸਕਦੇ ਹਾਂ, ਪਰਿਵਰਤਨ ਲਿਆ ਸਕਦੇ ਹਾਂ।
ਹਾਂਜੀ।
ਪਰ ਜੇਕਰ ਅਸੀਂ ਜਿਸ ਤਰ੍ਹਾਂ ਨਾਲ ਅਸੀਂ ਜੰਗਲ ਕਾਟੀ ਵੱਢੀ ਜਾ ਰਹੇ ਹਾਂ, ਜਿਸ ਤਰ੍ਹਾਂ ਜੇ ਅਸੀਂ ਵਾਤਾਵਰਨ ਦਾ ਉਹਨੂੰ ਪ੍ਰਦੂਸ਼ਣ ਫੈਲਾ ਰਹੇ ਹਾਂ, ਜਾਂ ਗ੍ਰੀਨ ਗੈਸ ਵਗੈਰਾ, ਜਿਸ ਤਰ੍ਹਾਂ ਅੱਜ ਇਹ ਜੀ ਆ ਵੱਧ ਰਿਹਾ ਕੰਮ, ਇਹਦਾ ਜੋ ਨਤੀਜਾ ਨਿਕਲੂਗਾ ਉਹ ਭਿਆਨਕ ਹੋਊਗਾ। ਤੋ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਦੋਂ ਇਹ ਕਹਿੰਦੇ ਆ ਕਿ ਜਿਹੜਾ ਰੱਬੀ ਕਹਿਰ ਆ ਜਾਂ ਕਹਿ ਸਕਦੇ ਹਾਂ, ਸ਼ਬਦ ਵਰਤ ਲੈਂਦੇ ਆ, ਤਾਂ ਉਹਨਾਂ ਜਿਹੜਾ ਗੁਰਬਾਣੀ ਵਿੱਚ ਰੂਪ ਆ, ਇਹ ਹੋਇਆ ਕਿ ਜਦੋਂ ਅਸੀਂ ਉਹਦੇ ਨਿਯਮ ਨੂੰ, ਲਾ ਨੂੰ, ਸਿਸਟਮ ਨੂੰ ਅਸੀਂ ਨਹੀਂ ਸਮਝਦੇ, ਉਹਦੀ ਉਲੰਘਣਾ ਕਰਾਂਗੇ, ਤਾਂ ਸਾਨੂੰ ਉਹਦਾ ਨਤੀਜਾ ਭੁਗਤਣਾ ਪਊਗਾ।
ਹਾਂਜੀ। ਠੀਕ।
ਜੇ ਅਸੀਂ ਨਿਯਮ ਨੂੰ ਫਾਲੋ ਕਰਾਂਗੇ ਤਾਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ।
ਇਸ ਦੇ ਵਿੱਚ ਜਿਹੜਾ ਨਿਯਮ ਆ, ਉਹ ਕੋਈ ਸਜ਼ਾ ਨਹੀਂ ਦੇ ਰਿਹਾ ਕਿ ਉਹ ਗੁੱਸੇ ਹੋ ਗਿਆ, ਨਾਰਾਜ਼ ਹੋ ਗਿਆ ਜਾਂ ਉਹਦੀ ਈਗੋ ਨੂੰ ਹਰਟ ਹੋਇਆ। ਨਹੀਂ, ਇਹਦੇ ਨਾਲ ਕੋਈ ਸਬੰਧ ਨਹੀਂ, ਸਰੋਕਾਰ ਨਹੀਂ। ਜੇ ਮੰਨ ਲਓ ਆਪਾਂ ਇਸ ਕਮਰੇ ਬੈਠੇ ਹਾਂ, ਉਹ ਸਾਹਮਣੇ ਦਰਵਾਜ਼ਾ, ਜੇ ਅਸੀਂ ਬਾਹਰ ਜਾਣਾ, ਹੇਠਾਂ ਜਾਣਾ, ਬਾਹਰ ਨਿਕਲਣਾ, ਤਾਂ ਦਰਵਾਜ਼ੇ ਥਾਣੀ ਨਿਕਲਾਂਗੇ ਤੇ ਆਰਾਮ ਨਾਲ ਬਾਹਰ ਨਿਕਲ ਜਾਵਾਂਗੇ। ਹੁਣ ਜੇ ਦਰਵਾਜ਼ੇ ਤੋਂ ਥਾਣੀ ਨਿਕਲਣ ਦੀ ਬਜਾਏ ਆਪਾਂ ਕੰਧਾਂ ਟੱਕਰਾਂ ਮਾਰੀਏ, ਉਹ ਕੰਧਾਂ ਨੂੰ ਸਾਡਾ ਦੁਸ਼ਮਣ ਥੋੜ੍ਹਾ ਕੋਈ। ਉਹ ਕੁਦਰਤੀ ਗੱਲ ਆ, ਜੇ ਅਸੀਂ ਇਹ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਆਪਣਾ ਸਿਰ ਪੜਵਾ ਬੈਠਾਂਗੇ।
ਠੀਕ ਹੈ।
ਜੇ ਦਰਵਾਜ਼ੇ ਥਾਣੀ ਨਿਕਲਾਂਗੇ ਤੇ ਬੜੇ ਆਰਾਮ ਨਾਲ ਨਿਕਲ ਜਾਵਾਂਗੇ। ਹੁਣ ਜੇ ਅਸੀਂ ਟੱਕਰ ਮਾਰੀਏ ਕੰਧ ਵਿੱਚ, ਆਖੀਏ ਜੀ ਕੰਧ ਨੂੰ ਪਤਾ ਨਹੀਂ ਕੀ ਮੇਰੇ ਨਾਲ ਦੁਸ਼ਮਣੀ ਆ, ਤਾਂ ਸਾਡੀ ਬੇਵਕੂਫੀ ਆ। ਇਹ ਜੇ ਕੁਦਰਤ ਦੇ ਜਾਂ ਨੇਚਰ ਦੇ ਜੋ ਲਾ, ਰੱਬੀ ਜੋ ਨਿਯਮਾਵਲੀ ਆ, ਜੋ ਸਿਸਟਮ ਆ, ਉਹਨੂੰ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਕਿ ਅਸੀਂ ਉਹਨੂੰ ਮੰਨਦੇ ਆ ਜਾਂ ਨਹੀਂ ਮੰਨਦੇ। ਸਵਾਲ ਇਹ ਨਹੀਂ ਕਿ ਕੋਈ ਮੰਨ ਰਿਹਾ ਤੇ ਉਹ ਖੁਸ਼ ਹੋ ਜਾਊਗਾ। ਮੰਨਣ ਜਾਂ ਨਾ ਮੰਨਣ ਦਾ ਸਵਾਲ ਇਹ ਹੈ ਕਿ ਤੁਸੀਂ ਫਾਲੋ ਕਿੰਨਾ ਕਰ ਰਹੇ ਹੋ, ਉਹਦੇ ਅਨੁਸਾਰ ਕਿੱਥਾਂ ਤੁਰ ਰਹੇ ਹੋ, ਵਿਚਰ ਰਹੇ ਹੋ। ਇਸ ਲਈ ਜਦੋਂ ਗੁਰੂ ਸਾਹਿਬ ਗੱਲ ਕਰਦੇ ਆ ਕਿ ਦੁੱਖ ਮਨੁੱਖ ਨੂੰ ਉਦੋਂ ਹੀ ਵਾਪਰਦੇ ਆ ਜਦੋਂ ਇਹ ਰੱਬੀ ਹੁਕਮ ਨੂੰ, ਰਜ਼ਾ ਨੂੰ ਨਹੀਂ ਸਮਝਦਾ, ਉਹਦੇ ਸਿਸਟਮ ਨੂੰ ਨਹੀਂ ਸਮਝਦਾ। ਜਬ ਲਗ ਹੁਕਮ ਨਾ ਬੁਝਤਾ, ਤਬ ਹੀ ਲੋ ਦੁਖੀਆ। ਉਦੋਂ ਤੱਕ ਇਹ ਦੁਖੀ ਆ, ਪਰੇਸ਼ਾਨ ਆ। ਪਰ ਜਦੋਂ ਗੁਰ ਮਿਲ ਹੁਕਮ ਪਛਾਨਿਆ, ਤਬ ਹੀ ਤੇ ਸੁਖੀਆ। ਪਰ ਜਦੋਂ ਇਹਨੇ ਗੁਰੂ ਨੂੰ ਮਿਲ ਕੇ, ਗੁਰੂ ਦੀ ਮੱਤ ਲੈ ਕੇ ਹੁਕਮ ਨੂੰ ਸਮਝ ਲਿਆ, ਬੁੱਝ ਲਿਆ, ਭਾਵ ਹੁਕਮ ਨੂੰ ਇਹਨੇ ਫਾਲੋ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਅਨੁਸਾਰ ਤੁਰਨ ਲੱਗ ਪਿਆ, ਤਾਂ ਇਹ ਉਸੇ ਛਿਨ ਸੁਖੀ ਹੋ ਗਿਆ। ਇਸ ਲਈ ਜਿਹੜਾ ਹੁਕਮ ਆ, ਉਹ ਨਾਰਾਜ਼ ਜਾਂ ਪ੍ਰਸੰਨ ਨਹੀਂ ਹੁੰਦਾ। ਉਹ ਇਹ ਵੀ ਅਸੀਂ ਸਮਝ ਕੇ ਉਹਨੂੰ ਫਾਲੋ ਕਰ ਰਹੇ ਹਾਂ, ਨਹੀਂ ਕਰ ਰਹੇ।
ਨਹੀਂ ਕਰ ਰਹੇ, ਠੀਕ ਹੈ।
ਇਹਦੇ ਲਈ ਜਿਹੜਾ ਜੋ ਧਰਤੀ ਦੇ ਗ੍ਰੈਵਿਟੇਸ਼ਨ ਆ ਜਿਹੜਾ, ਉਹਦੇ ਨਾਲ ਕੋਈ ਦੁਸ਼ਮਣੀ ਥੋੜ੍ਹੀ, ਜਿਹੜਾ ਉਹਨੂੰ ਫਾਲੋ ਕਰੇਗਾ, ਲਾਭ ਉਠਾ ਲਊਗਾ। ਇਹਦੇ 'ਚ ਕੋਈ ਉਹਦੀ ਪ੍ਰਸੰਨਤਾ ਜਾਂ ਨਾਰਾਜ਼ਗੀ ਦੀ ਗੱਲ ਨਹੀਂ। ਜੇਕਰ ਇਹੀ ਗੱਲ ਹੁੰਦੀ ਤਾਂ ਘੱਟੋ ਘੱਟ ਗੁਰਬਾਣੀ ਅਤੇ ਗੁਰੂ ਸਾਹਿਬਾਨ ਦੇ ਜੀਵਨ ਵਿੱਚ ਜਿਹੜਾ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਨਾਲ ਦੁਖਿਆਰਿਆਂ ਦੀ, ਮਜ਼ਲੂਮਾਂ ਦੀ ਬਾਂਹ ਫੜਦੇ ਆ, ਤਾਂ ਉਹ ਕਦੀ ਨਾ ਫੜਦੇ। ਜਿਸ ਤਰ੍ਹਾਂ ਆਮ ਤੌਰ ਤੇ ਕਈ ਵਾਰਾਂ ਕਥਿਤ ਜਿਹੜਾ ਧਾਰਮਿਕ ਵਰਗ ਆ, ਉਹ ਜਦੋਂ ਕਿਸੇ ਦਾ ਨੁਕਸਾਨ ਹੁੰਦਾ, ਜਿਵੇਂ ਹੁਣ ਵੀ ਜੋ ਹੋਇਆ, ਕਈਆਂ ਨੇ ਆਖਣਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਨੂੰ ਸਜ਼ਾ ਮਿਲ ਰਹੀ ਆ, ਤੇ ਉਹਨਾਂ ਨਾਲ ਜਿਹੜੇ ਆ ਉਹ ਵਿਚਾਰੇ ਜਾਨਵਰ ਜਿਹੜੇ ਆ, ਹਾਂ। ਜਾਨਵਰਾਂ ਵਿਚਾਰਿਆਂ ਨੇ ਕੀ ਗੁਨਾਹ ਕੀਤਾ? ਉਹਨਾਂ ਨੂੰ ਪਤਾ ਰੱਬ ਹੈ ਨਹੀਂ, ਉਹਨਾਂ ਨੂੰ ਕੀ, ਉਹ ਜਿਹੜੇ ਪਸ਼ੂ ਪੰਛੀ, ਉਹਨਾਂ ਕਿੰਨਾ ਨੁਕਸਾਨ ਹੋਇਆ। ਤੋ ਹੋਰ ਬਹੁਤ ਸਾਰੇ ਐਸੇ ਵੀ ਜਿਹੜੇ, ਇਹ ਥੋੜ੍ਹੇ ਆ ਕਿ ਸਾਰੇ ਜਿਹੜੇ ਰੱਬ ਨੂੰ ਨਹੀਂ ਮੰਨਦੇ। ਪਹਿਲੀ ਗੱਲ ਆ ਕਿ ਆਪਾਂ ਇਹ ਨਹੀਂ ਮੰਨਦੇ ਕਿ ਰੱਬ ਨੂੰ ਨਾ ਮੰਨਣ ਜਾਂ ਮੰਨਣ ਦਾ ਸਵਾਲ ਹੀ ਨਹੀਂ ਗਾ। ਸਵਾਲ ਇਹ ਕਿ ਤੁਸੀਂ ਕੁਦਰਤ ਦੇ ਨਿਯਮ ਨੂੰ ਕਿੰਨੀ ਕੁ ਪਾਲਣਾ ਕਰ ਰਹੇ ਜੇ। ਹਾਂ, ਕੋਈ ਜਿਹੜਾ ਜੋ ਚੇਂਜ ਹੋ ਰਿਹਾ, ਵਾਤਾਵਰਨ ਚੇਂਜਿੰਗ ਆ ਰਹੀ, ਉਹਦੇ ਵਿੱਚ ਮਨੁੱਖ ਦਾ ਕਾਫੀ ਹੱਥ ਆ।
ਕਾਫੀ ਹੱਥ।
ਇੱਥੇ ਇਹ ਕਹਿ ਸਕਦੇ ਹਾਂ ਆਪਾਂ ਕਿ ਇਹਦੇ ਵਿੱਚ ਜਿਹੜਾ ਇਹ ਮਨੁੱਖ ਜ਼ਿੰਮੇਵਾਰ ਆ। ਔਰ ਜ਼ਰੂਰੀ ਨਹੀਂ ਕਿ ਮੈਂ ਜ਼ਿੰਮੇਵਾਰ ਹੋਵਾਂ, ਪਰ ਮੈਨੂੰ ਨਤੀਜਾ ਭੁਗਤਣਾ ਪੈ ਸਕਦਾ।
ਕਮਿਊਨਿਟੀ ਜ਼ਿੰਮੇਵਾਰ।
ਜਿਹੜਾ ਮਨੁੱਖ ਦਾ ਸਮੁੱਚੇ ਰੂਪ ਜੋ ਹੈ, ਹਾਂਜੀ, ਉਹ ਜਿਹੜਾ ਜੋ ਸਾਡੇ ਬਜ਼ੁਰਗਾਂ ਨੇ ਕੀਤਾ, ਅਸੀਂ ਉਹਦਾ ਫਲ ਭੋਗ ਰਹੇ ਹਾਂ, ਅਸੀਂ ਉਹ ਸੁੱਖ ਮਾਣ ਰਹੇ ਹਾਂ। ਹਾਂਜੀ। ਅਸੀਂ ਮਿਹਨਤ ਨਹੀਂ ਕੀਤੀ, ਪਰ ਜਿਹੜੀਆਂ ਕਾਢਾਂ ਕੱਢੀਆਂ, ਉਹ ਸਾਡੇ ਦੂਜੇ ਨੇ ਕੱਢੀਆਂ, ਅਸੀਂ ਉਹਨਾਂ ਦਾ ਲਾਭ ਉਠਾ ਰਹੇ ਹਾਂ। ਤੇ ਜਿਹੜੀ ਗੁਰਬਾਣੀ ਦੀ ਜੀਵਨ ਜੁਗਤ ਆ, ਇਹਦੇ ਵਿੱਚ ਦੇਖੋ, ਜਦੋਂ ਸੇਵਾ ਦੀ ਗੱਲ ਆਉਂਦੀ, ਜਦੋਂ ਆਖਿਆ ਕਿ ਵੀ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ, ਤਾਂ ਸੇਵਾ ਤਾਂ ਕੀ ਲੋੜਵੰਦਾਂ ਦੀ ਕਰੀਦੀ ਆ ਨਾ। ਸੇਵਾ ਤਾਂ ਆਪਾਂ ਉਹਦੀ ਕਰ ਸਕਦੇ ਹਾਂ, ਉਹਨੂੰ ਲੋੜ ਹੁੰਦੀ ਆ, ਜਿਹਨੂੰ ਲੋੜ ਹੁੰਦੀ ਆ, ਜੋ ਜ਼ਰੂਰਤਮੰਦ ਆ। ਜਿਹਨੂੰ ਲੋੜ ਹੀ ਨਹੀਂ, ਉਹਦੀ ਸੇਵਾ ਦੀ ਕੋਈ ਜ਼ਰੂਰਤ ਹੀ ਨਹੀਂ ਗੀ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਖੁਦ ਜਦੋਂ ਕਾਲ ਪੈਂਦਾ ਮਾਝੇ ਵਿੱਚ, ਲਾਹੌਰ ਦੇ ਆਲੇ ਦੁਆਲੇ, ਤੋ ਖੁਦ ਸਿੱਖਾਂ ਨੂੰ ਲੈ ਕੇ ਉਹ ਸੇਵਾ 'ਚ ਹਾਜ਼ਰ ਹੁੰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਸੰਭਾਲ ਕਰਦੇ ਆ। ਸਾਡਾ ਸਾਰਾ ਜਿਹੜਾ ਇਤਿਹਾਸ ਇਸ ਗੱਲ ਨਾਲ ਭਰਿਆ ਹੋਇਆ, ਇਹਨਾਂ ਉਦਾਹਰਨਾਂ ਨਾਲ। ਤੋ ਜੇਕਰ ਇਹ ਗੱਲ ਹੁੰਦੀ ਤਾਂ ਫਿਰ ਤਾਂ ਜਿਹੜੇ ਬੇਸਹਾਰਾ ਜਾਂ ਲੋੜਵੰਦ ਆ, ਉਹਨਾਂ ਦੀ ਬਾਂਹ ਫੜਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਉਹਨਾਂ ਦੇ ਕੀਤੇ ਦੀ ਸਜ਼ਾ ਮਿਲ ਰਹੀ ਆ। ਇਸ ਲਈ ਸਾਡੇ ਵਿੱਚ ਘੱਟੋ ਘੱਟ ਗੁਰਬਾਣੀ ਦੀ ਜੀਵਨ ਜੁਗਤ ਵਿੱਚ ਇਹ ਸੰਕਲਪ ਨਹੀਂ ਕਿ ਜੇਕਰ ਇਸ ਤਰ੍ਹਾਂ ਦੀਆਂ ਕੁਦਰਤੀ ਜਿਹੜੀਆਂ ਆਫਤਾਂ ਆਉਂਦੀਆਂ, ਉਹਨਾਂ ਵਿੱਚ ਹਰ ਬੰਦਾ ਜਿਹੜਾ ਉਹ ਜ਼ਿੰਮੇਵਾਰ ਆ, ਤਾਂ ਹੀ ਜਿਹੜਾ ਉਹਨੂੰ ਉਹ ਸਜ਼ਾ ਮਿਲ ਰਹੀ ਆ, ਜਾਂ ਇਹ ਰੱਬ ਜਿਹੜਾ ਉਹ ਨਾਰਾਜ਼ ਹੋ ਕੇ, ਉਹ ਰੱਬ ਨੂੰ ਜਾਂ ਕੋਈ ਨਹੀਂ ਮੰਨਦਾ, ਇਸ ਕਰਕੇ ਰੱਬ ਨਾਰਾਜ਼ ਹੋ ਗਿਆ। ਰੱਬ ਇਸ ਤਰ੍ਹਾਂ ਨਾ ਨਾਰਾਜ਼ ਹੁੰਦਾ, ਨਾ ਉਹ ਪ੍ਰਸੰਨ ਹੁੰਦਾ। ਹਾਂ, ਜਿਹੜੇ ਕਰਤੇ ਦੀ, ਕੁਦਰਤ ਦੇ, ਪ੍ਰਭੂ ਦੇ ਬਣਾਏ ਨਿਯਮ ਆ, ਜੋ ਉਹਦਾ ਹੁਕਮ ਆ, ਜਦੋਂ ਹੁਕਮ ਦੀ ਕੋਈ ਉਲੰਘਣਾ ਕਰਦਾ ਤਾਂ ਉਹ ਜ਼ਰੂਰ, ਭਾਵੇਂ ਉਹਨੂੰ ਮੰਨਣ ਵਾਲਾ ਤੇ ਭਾਵੇਂ ਉਹ ਨਹੀਂ ਮੰਨਣ ਵਾਲਾ, ਉਹ ਸਜ਼ਾ ਭੁਗਤੂਗਾ। ਇਸ ਲਈ ਗੁਰੂ ਸਾਹਿਬ, ਤਾਂ ਹੀ ਗੁਰੂ ਸਾਹਿਬ ਨੇ ਆਖਿਆ ਨਾ ਕਿ ਜਿੰਨਾ ਚਿਰ ਬੰਦਾ ਹੁਕਮ ਨੂੰ ਨਹੀਂ ਬੁੱਝਦਾ, ਓਨਾ ਚਿਰ ਇਹ ਦੁਖੀ ਰਹੂਗਾ, ਭਾਵੇਂ ਉਹ ਕਿੰਨੇ ਵੀ ਪਾਠ ਪੂਜਾ ਕਰਦਾ। ਇਸ ਲਈ ਇਹ ਦੇਖਦੇ ਹਾਂ ਧਰਮ ਮੰਦਰਾਂ ਵਿੱਚ ਆਮ ਤੌਰ ਤੇ ਕੀ ਆ ਕਿ ਲੋਕੀ ਜਿਹੜੇ ਆ ਬੜੇ ਉਦਾਸ ਬੈਠੇ ਹੋਏ ਆ, ਚਿਹਰਿਆਂ 'ਚ ਕੋਈ ਚਮਕ ਨਹੀਂ, ਕੋਈ ਰੌਣਕ ਨਹੀਂ, ਔਰ ਉਹਨਾਂ ਦੀ ਜਿਹੜੀ ਅਰਦਾਸਾਂ, ਬੇਨਤੀਆਂ, ਉਹ ਸ਼ਿਕਵਿਆਂ ਨਾਲ ਭਰੀਆਂ ਹੋਈਆਂ। ਕੋਈ ਨਾ ਕੋਈ ਸ਼ਿਕਾਇਤ ਆ, ਤਕਲੀਫ ਆ, ਕੋਈ ਸ਼ਿਕਵਾ ਕਰ ਰਿਹਾ, ਕੋਈ ਕਹਿ ਰਿਹਾ ਮੇਰਾ ਦੁੱਖ ਦਰਦ ਦੂਰ ਹੋਵੇ। ਪਰ ਜਿੰਨਾ ਚਿਰ ਉਹ ਉਸ ਗੱਲ ਨੂੰ ਸਮਝਦੇ ਨਹੀਂ, ਫਾਲੋ ਨਹੀਂ ਕਰਦੇ ਕਿ ਮੈਂ ਦੁਖੀ ਕਿਉਂ ਆ, ਸਮਝ ਕੇ ਉਹਨੂੰ ਦੂਰ ਨਹੀਂ ਕਰਦੇ, ਤਾਂ ਓਨਾ ਚਿਰ ਅਰਦਾਸਾਂ ਕਰਨ ਜਾਂ ਪਾਠ ਪੂਜਾ ਨਾਲ ਉਹ ਹੁਕਮ ਨੂੰ ਬਦਲਿਆ ਨਹੀਂ ਜਾ ਸਕਦਾ। ਇਸ ਲਈ ਇੱਕ ਵਿਚਾਰਵਾਨ ਨੇ ਬੜਾ ਖੂਬ ਲਿਖਿਆ ਹੋਇਆ, ਜਦੋਂ ਉਹਨੂੰ ਪੁੱਛਿਆ ਗਿਆ ਵੀ ਤੁਹਾਡੀਆਂ ਨਜ਼ਰਾਂ ਵਿੱਚ ਨਾਸਤਕ ਕੌਣ ਆ, ਵਿਚਾਰਵਾਨ ਜਾਣਦਾ ਹੋਇਆ ਉਹਨੂੰ ਪੁੱਛਿਆ ਗਿਆ, ਤਾਂ ਉਹ ਤਿੰਨ ਜਿਹੜੇ, ਉਹ ਕਹਿੰਦਾ ਵੀ ਤਿੰਨ ਬੰਦੇ ਜਿਹੜੇ ਆ, ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦਾ ਆਹ ਲੱਛਣ ਆ, ਉਹ ਨਾਸਤਕ ਆ। ਉਹਨਾਂ ਵਿੱਚੋਂ ਇੱਕ ਕਹਿੰਦਾ ਕਿ ਉਹ ਵੱਡਾ ਨਾਸਤਕ ਆ ਕਿ ਜਿਹੜਾ ਇਹ ਸਮਝਦਾ ਕਿ ਮੈਂ ਪਾਠ ਪੂਜਾ ਕਰਕੇ, ਅਰਦਾਸ ਕਰਕੇ ਜੋ ਰੱਬ ਦਾ ਨਿਯਮ ਆ, ਜੋ ਕੁਦਰਤ ਦੇ ਨੇਮ ਆ, ਉਹਨਾਂ ਨੂੰ ਮੈਂ ਬਦਲ ਸਕਦਾ।
ਜਿਹੜਾ ਇਸ ਵਿਸ਼ਵਾਸ ਨਾਲ ਜਿਹੜਾ ਉਹ ਪ੍ਰਾਰਥਨਾ ਕਰ ਰਿਹਾ, ਪਾਠ ਪੂਜਾ ਕਰ ਰਿਹਾ ਜਾਂ ਹੋਰ ਧਾਰਮਿਕ ਕਰਮ ਕਾਂਡ ਕਰ ਰਿਹਾ, ਉਹ ਰੱਬ ਦੀ ਹਸਤੀ ਤੋਂ ਮੁਨਕਰ ਆਖੋ, ਸਮਝੋ ਕਿ ਉਹ ਸਹੀ ਅਰਥਾਂ ਵਿੱਚ ਰੱਬ ਵਿੱਚ ਵਿਸ਼ਵਾਸ ਨਹੀਂ ਕਰਦਾ।
ਠੀਕ ਆ।
ਤੋ ਇਸ ਲਈ ਅਸੀਂ ਸਾਡੇ ਇਤਿਹਾਸ ਵਿੱਚੋਂ ਭਾਈ ਭਿਖਾਰੀ ਜੀ ਦੀ ਸਾਖੀ ਬੜੀ ਜਿਹੜੀ ਆ ਪ੍ਰਸਿੱਧ ਆ ਕਿ ਭਾਈ ਭਿਖਾਰੀ ਜਦੋਂ ਗੁਰੂ ਸਾਹਿਬ ਦੇ ਤੋਂ ਇਹ ਸੇਧ ਲੈ ਕੇ ਵੀ ਮੈਂ ਸੱਚਮੁੱਚ ਐਸੇ ਗੁਰਸਿੱਖ ਦੇ ਦਰਸ਼ਨ ਕਰਨਾ ਚਾਹੁੰਦਾ ਕਿ ਜਿਹਦਾ ਸੱਚਮੁੱਚ ਜੀਵਨ ਜਿਹੜਾ ਉਹ ਗੁਰਬਾਣੀ ਦੇ ਆਸ਼ੇ ਅਨੁਸਾਰ ਹੋਵੇ, ਤੋ ਭਾਈ ਭਿਖਾਰੀ ਪਾਸ ਭੇਜਦੇ ਆ। ਹੈ ਤੇ ਕਈ ਗੁਰਸਿੱਖ ਆ, ਪਰ ਉਸ ਇਲਾਕੇ ਦਾ ਰਹਿਣ ਵਾਲਾ। ਮਹਾਰਾਜ ਕਹਿਣ ਲੱਗੇ, ਤੂੰ ਉੱਥੇ ਜਾ ਲਿਆ, ਤੈਨੂੰ ਦਰਸ਼ਨ ਹੋ ਜਾਣਗੇ, ਦੇਖ ਲਵੇਂਗਾ। ਤੋ ਸਾਡੇ ਦਰਸ਼ਕਾਂ ਨੇ ਕਈਆਂ ਨੇ ਜ਼ਰੂਰ ਸਾਖੀ ਪੜ੍ਹੀ ਸੁਣੀ ਹੋਊਗੀ, ਤਾਂ ਮੈਂ ਸੰਖੇਪ ਵਿੱਚ ਹੀ ਬੇਨਤੀ ਕਰਾਂ ਕਿ ਜਦੋਂ ਜਾਂਦਾ ਦੇਖਦਾ ਭਾਈ ਭਿਖਾਰੀ ਜਿਹੜਾ ਬੜਾ ਰੌਣਕ ਮੇਲਾ ਲੱਗਾ, ਉਹਦੇ ਪੁੱਤਰ ਦਾ ਵਿਆਹ, ਪਰ ਉਹ ਆਪ ਜਿਹੜਾ ਇੱਕ ਉਹ ਤੱਪੜ ਸਿਉਂ ਰਿਹਾ ਇੱਕ ਪਾਸੇ ਬੈਠਾ ਹੋਇਆ। ਉਹਨੂੰ ਪੁੱਛਦਾ ਤਾਂ ਕਹਿੰਦਾ ਕੋਈ ਨਹੀਂ, ਸਮਾਂ ਆਊ ਪਤਾ ਲੱਗ ਜਾਊਗਾ। ਗੱਲ ਕੀ ਕਿ ਬੜੇ ਚਾਵਾਂ ਨਾਲ ਵਿਆਹ ਹੋ ਜਾਂਦਾ, ਥੋੜ੍ਹੇ ਦਿਨਾਂ ਬਾਅਦ ਉਹ ਪੁੱਤਰ ਦੀ ਮ੍ਰਿਤੂ ਹੋ ਜਾਂਦੀ ਆ। ਉਹੀ ਆ ਤੱਪੜ ਸੀਂਦਾ ਹੁੰਦਾ, ਉਹ ਵਿਛਾ ਦਿੰਦਾ, ਲੋਕ ਆ ਕੇ ਬੈਠ ਜਾਂਦੇ ਆ। ਫਿਰ ਉਹ ਸਮਝ ਆਉਂਦੀ ਆ ਵੀ ਇਹਨੂੰ ਪਤਾ ਸੀਗਾ। ਤੋ ਉਹਨੂੰ ਪੁੱਛਦਾ ਕਿ ਬਈ ਜਦੋਂ ਤੈਨੂੰ ਪਤਾ ਸੀਗਾ, ਤੂੰ ਗੁਰੂ ਸਾਹਿਬ ਕੋਲੋਂ ਮੰਗ ਕਿਉਂ ਨਹੀਂ ਲਈ ਕਿ ਮੇਰੇ ਪੁੱਤਰ ਦੀ ਵੀ ਆਯੂ ਵੱਧ ਜਾਵੇ, ਇਹ ਹੋਣੀ ਟਲ ਜਾਵੇ? ਤੂੰ ਕਹਿੰਦਾ ਵੀ ਤੇਰਾ ਨਾਂ ਗੁਰਮੁਖ ਆ, ਤੂੰ ਗੱਲਾਂ ਮਨਮੁਖਾਂ ਵਾਲੀ ਕਰ ਰਹੀ ਆ। ਕੋਈ ਗੁਰੂ ਕੋਲੋਂ ਇਹ ਕੁਝ ਮੰਗੀਦਾ? ਗੁਰੂ ਕੋਲੋਂ ਤਾਂ ਹੁਕਮ ਨੂੰ ਮੰਨਣ ਦੀ ਅਰਦਾਸ ਕਰੀਦੀ ਆ ਕਿ ਮੈਨੂੰ ਸ਼ਕਤੀ ਦੇ ਬਲ ਦੇ ਜਿਹੜਾ ਹੁਕਮ ਆ ਉਹਨੂੰ ਅਸੀਂ ਟਾਲ ਨਹੀਂ ਸਕਦੇ, ਪਰ ਅਸੀਂ ਉਸ ਨੂੰ ਕਿਸ ਤਰ੍ਹਾਂ ਮੰਨਣਾ, ਅਸੀਂ ਨੈਗੇਟਿਵ ਲੈਣਾ ਜਾਂ ਪੋਜ਼ਿਟਿਵ ਲੈਣਾ, ਨਕਾਰਾਤਮਕ ਰੂਪ ਵੀ ਦੇਖਣਾ ਜਾਂ ਸਕਾਰਾਤਮਕ ਰੂਪ ਵੀ ਦੇਖਣਾ। ਇਹ ਅਸੀਂ ਗੁਰੂ ਕੋਲੋਂ ਤਾਂ ਇਹ ਚੀਜ਼ ਮੰਗੀਦੀ ਆ। ਗੁਰੂ ਸਾਨੂੰ ਇਹੀ ਸਮਝਾਉਂਦਾ, ਬਾਣੀ ਸਾਨੂੰ ਇਹੀ ਦ੍ਰਿੜ ਕਰਾਉਂਦੀ ਆ। ਇਸ ਲਈ ਜਿਹੜਾ ਜਦੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਦੋਂ ਅਸੀਂ ਉਹਦੇ ਹੁਕਮ ਨੂੰ, ਨਿਯਮ ਦੀ ਪਾਲਣਾ ਨਹੀਂ ਕਰਦੇ, ਤਾਂ ਉਦੋਂ ਯਕੀਨਨ ਸਾਨੂੰ ਜਿਹੜਾ ਉਹਦਾ ਜਿਹੜਾ ਖਮਿਆਜ਼ਾ ਭੁਗਤਣਾ ਪੈਂਦਾ। ਪਰ ਇਹਦੇ 'ਚ ਰੱਬ ਦੀ ਨਾਰਾਜ਼ਗੀ ਜਾਂ ਉਹਨੂੰ ਨਾਰਾਜ਼ਗੀ ਰੂਪ ਦੇ ਦਿਓ, ਇੱਕ ਜੋ ਹੋਰ ਰੂਪ ਦੇ ਦਿਓ, ਇਹਦੇ 'ਚ ਉਹਨੂੰ ਮੰਨਣ ਜਾਂ ਮੰਨਣ ਦਾ ਸਵਾਲ ਨਹੀਂ, ਕੋਈ ਮੰਨ ਰਿਹਾ ਜਾਂ ਨਹੀਂ ਮੰਨ ਰਿਹਾ, ਸਵਾਲ ਇਹ ਨਹੀਂ, ਉਹਨੂੰ ਫਾਲੋ ਕਿੰਨਾ ਕੁ ਕਰ ਰਿਹਾ। ਜੇ ਮੰਨ ਲਓ ਕੋਈ ਅੰਨ ਦੇਵਤੇ ਦੀ ਪੂਜਾ ਕਰ ਰਿਹਾ, ਪੂਜਾ ਬੜੀ ਕਰ ਰਿਹਾ, ਉਹਦੇ ਨਾਂ ਦੀ ਮਾਲਾ ਜਪ ਰਿਹਾ, ਪਰ ਭੁੱਖ ਲੱਗੀ ਤੇ ਉਹ ਉਹਦਾ ਨਾਂ ਹੀ ਜਪੀ ਜਾਵੇ, ਪ੍ਰਸ਼ਾਦਾ ਨਾ ਛਕੇ, ਉਹਦੀ ਭੁੱਖ ਥੋੜ੍ਹੀ ਮਿਟੂਗੀ। ਭੁੱਖ ਤਾਂ ਹੀ ਮਿਟੂਗੀ ਜੇ ਉਹ ਪ੍ਰਸ਼ਾਦਾ ਛਕੂਗਾ। ਤੇ ਜੇ ਉਹ ਨਾਰਾਜ਼ ਹੋਵੇ, ਜੀ ਮੈਂ ਤਾਂ ਅੰਨ ਦੇਵਤੇ ਦੀ ਪੂਜਾ ਕਰ ਰਿਹਾ, ਉਹਦਾ ਇੰਨਾ ਨਾਂ ਜਪ ਰਿਹਾ ਤੇ ਮੇਰੀ ਤਾਂ ਭੁੱਖ, ਮੈਨੂੰ ਫੇਰ ਪ੍ਰਸ਼ਾਦੇ ਦੀ ਲੋੜ ਪੈ ਰਹੀ ਆ, ਤਾਂ ਉਹਨੂੰ ਕੋਈ ਸਿਆਣਾ ਨਹੀਂ ਆਖਣ ਲੱਗਾ।
ਨਹੀਂ, ਪਰ ਇੱਥੇ ਇੱਕ ਕੁਐਸਚਨ ਉੱਠਦਾ ਕਿ ਸਪੈਸ਼ਲੀ ਜਦੋਂ ਬਿਜਲੀ ਡਿੱਗਦੀ ਹੈ, ਸੋ ਸਪੋਜ਼ ਇੱਕ ਘਰ ਤੇ ਡਿੱਗਦੀ ਹੈ, ਇੱਕ ਤੇ ਨਹੀਂ ਡਿੱਗਦੀ, ਉਹ ਕਹਿੰਦਾ ਇਸ ਘਰ ਤੇ ਇਸ ਕਰਕੇ ਡਿੱਗੀ ਕਿਉਂਕਿ ਇਹ ਰੱਬ ਨੂੰ ਨਹੀਂ ਸੀ ਮੰਨਦਾ, ਇਸ ਘਰ ਬਚ ਗਿਆ ਕਿਉਂਕਿ ਇਹ ਰੱਬ ਨੂੰ ਮੰਨਦਾ।
ਨਹੀਂ, ਤੁਹਾਨੂੰ ਦੱਸਿਆ ਆਪਾਂ ਪਹਿਲਾਂ ਬੇਨਤੀ ਕੀਤੀ ਹੈ, ਜੇ ਇਹ ਗੱਲ ਹੋਵੇ ਤੇ ਕਿੰਨੀ ਦੁਨੀਆ ਜਿਹੜੀ ਆ, ਉਹ ਰੱਬ ਨੂੰ ਨਹੀਂ ਮੰਨਦੀ।
ਇਹੋ ਜਿਹੇ ਜਿਹੜੇ ਇਨਸੀਡੈਂਟ ਹੋ ਜਾਂਦੇ ਆ, ਕੁਝ ਹੋ ਜਾਂਦਾ, ਉਹ ਕਈ ਕਈ ਚੀਜ਼ਾਂ ਇਹਦੇ ਵਿੱਚ ਬੜੀ ਕੰਪਲਿਕੇਟਡ ਹੈਗਾ ਕਿ ਉੱਥੇ ਕਿਉਂ ਇਹ ਤਬਾਹੀ ਹੁੰਦੀ
ਨਹੀਂ, ਉਹਦੇ ਕਿਤੇ ਕਿ ਜਿਹੜਾ ਕਿਤੇ ਕਿ ਡਿੱਗਣੀ ਆ, ਉਹ ਕਈ ਦੇਖੋ ਜਿਹੜੇ ਇਹ ਤਾਂ ਆਪਾਂ ਆਖੀਏ ਕਿ ਜਿਹੜੇ ਰੱਬ ਨੂੰ ਮੰਨਣ ਵਾਲੇ ਆ, ਉਹਨਾਂ ਦੀ ਮ੍ਰਿਤੂ ਨਾ ਹੁੰਦੀ ਹੋਵੇ, ਹਾਂਜੀ, ਉਹ ਬਿਮਾਰ ਨਾ ਪੈਂਦੇ ਹੋਣ। ਹਾਂ। ਤੁਸੀਂ ਦੇਖੋ ਜਿੰਨੇ ਵੀ ਜਿਹੜੇ ਮਹਾਤਮਾ ਬੁੱਧ ਜਾਂ ਹੋਰ ਜਿਹੜੇ ਮਹਾਨ ਸ਼ਖਸੀਅਤਾਂ ਹੋਈਆਂ, ਤਾਂ ਬੜੀ ਛੋਟੀ ਉਮਰ 'ਚ ਉਹਨਾਂ ਦੀਆਂ ਉਹ ਸਧਾਰਨ ਬਿਮਾਰੀ ਨਾਲ ਚਲਾਣਾ ਕਰ ਗਏ ਆ। ਜਿਹੜੇ ਸਰੀਰ ਦੇ ਆਪਣੇ ਨਿਯਮ ਆ, ਜਿਹੜੇ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਡੇ ਉਦਾਹਰਨ ਹੈਗੀ ਆ।
ਗੁਰੂ ਹਰਕ੍ਰਿਸ਼ਨ ਜੀ। ਉਦਾਹਰਨ ਹੈਗੀ ਆ।
ਤੇ ਬਾਕੀ ਜਿਹੜੀ ਕੁਦਰਤਾਂ ਆਫਤਾਂ ਜਿਹੜੀਆਂ, ਉਹ ਥੋੜ੍ਹੀ ਦੇਖਦੀਆਂ ਕਿ ਇਹ ਰੱਬ ਨੂੰ ਮੰਨਣ ਵਾਲਾ ਜਾਂ ਨਹੀਂ ਮੰਨਣ ਵਾਲਾ। ਉਹਦੇ ਜੋ ਨਿਯਮ ਆ ਕਿ ਜਿਹੜਾ ਉਹਦੇ ਅੱਗੇ ਆਇਆ, ਅੱਗ 'ਚ ਹੱਥ ਜਿਹੜਾ ਪਊਗਾ, ਉਹ ਸੜੂਗਾ। ਇਹ ਲਈ ਗੁਰਬਾਣੀ 'ਚ ਆਖਿਆ ਕਿ ਮੋਹਰਾ ਹੋਵੇ ਹੱਥ, ਜੇ ਅਸੀਂ ਹੱਥ 'ਚ ਜ਼ਹਿਰ ਲੈ ਕੇ ਅਸੀਂ ਚੱਖਾਂਗੇ, ਤਾਂ ਭਾਵੇਂ ਅਸੀਂ ਗੁਰਮੁਖ ਹਾਂ ਚਾਹੇ ਮਨਮੁਖ ਹਾਂ, ਜ਼ਹਿਰ ਨੇ ਅਸਰ ਕਰਨਾ। ਜ਼ਹਿਰ ਇਹ ਨਹੀਂ ਦੇਖਣ ਲੱਗਾ ਕਿ ਇਹ ਰੱਬ ਨੂੰ ਮੰਨਣ ਵਾਲਾ, ਮੈਂ ਲਿਹਾਜ਼ ਕਰ ਜੂੰਗਾ। ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਵੱਲ ਨਜ਼ਰ ਮਾਰੀਏ, ਤੱਤੀਆਂ ਲੋਆਂ ਤੇ ਬਿਠਾਉਂਦੇ ਆ ਤੇ ਮਹਾਰਾਜ ਦੇ ਸਰੀਰ ਦੇ ਬਾਕਾਇਦਾ ਛਾਲੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹੜਾ ਪਠਾਨ ਜਦੋਂ ਛੁਰਾ ਮਾਰਦਾ ਉਹਦਾ, ਤਾਂ ਮਹਾਰਾਜ ਦਾ ਜ਼ਖਮੀ ਹੁੰਦੇ ਆ, ਬਾਕਾਇਦਾ ਲਹੂ ਵਗਦਾ। ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਤੇ ਜਦੋਂ ਜੱਲਾਦ ਤਲਵਾਰ ਚਲਾਉਂਦਾ, ਜਿਹੜਾ ਸੀਸ ਆ ਮਹਾਰਾਜ ਦਾ ਧੜ ਨਾਲੋਂ ਅਲੱਗ ਹੁੰਦਾ। ਤੋ ਇਸ ਲਈ ਜਿਹੜੀ ਕੁਦਰਤ ਦਾ ਜੋ ਨਿਯਮ ਆ, ਜੋ ਉਹਦੇ ਵਿੱਚ ਇਹ ਨਹੀਂ ਫਰਕ ਪੈਂਦਾ ਕਿ ਇਹ ਉਹਨੂੰ ਮੰਨਣ ਵਾਲਾ ਜਾਂ ਨਹੀਂ ਮੰਨਣ ਵਾਲਾ। ਹਾਂ, ਫਰਕ ਪੈਂਦਾ ਜਿਹੜਾ ਬੰਦਾ ਜਿਹਦੇ ਜ਼ੁਲਮ ਢਾਇਆ ਜਾ ਰਿਹਾ, ਉਹਦੀ ਅਵਸਥਾ ਕੀ ਆ। ਅਸੀਂ ਦੇਖਦੇ ਹਾਂ ਕਿ ਜਿਹਨੂੰ ਅਰਦਾਸ ਵੀ ਚੇਤੇ ਕਰਦੇ ਹਾਂ ਕਿ ਜਿਵੇਂ ਸਿੰਘਾਂ ਸਿੰਘ ਨੇ ਧਰਮ ਏਸੀ ਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਦੇਖੋ, ਉਹਨਾਂ ਚਰਖੀਆਂ ਲੱਥੀਆਂ, ਚਰਖੀਆਂ ਤੇ ਚੜ੍ਹੇ, ਉਹ ਸ਼ਹੀਦ ਹੋਏ ਆ, ਬੰਦ ਬੰਦ ਕੱਟੇ ਗਏ ਆ, ਉਹ ਰੁਕੇ ਨਹੀਂ। ਪਰ ਉਹਨਾਂ ਦੀ ਜਿਹੜੀ ਮਾਨਸਿਕ ਅਵਸਥਾ ਸੀਗੀ, ਉਹ ਢਹਿੰਦੀ ਕਲਾ ਵਿੱਚ ਨਹੀਂ ਆਏ। ਉਹ ਇਹੋ ਜਿਹੇ ਜ਼ੁਲਮ ਸਹਿੰਦੇ ਹੋਏ ਵੀ ਉਹ ਚੜ੍ਹਦੀ ਕਲਾ ਵਿੱਚ ਆ। ਉਹਨਾਂ ਕੋਲ ਉਹ ਆਤਮ ਬਲ ਆ, ਆਤਮ ਸ਼ਕਤੀ ਕਹਿ ਲਓ ਕਿ ਉਹ ਡੋਲਦੇ ਨਹੀਂ, ਡੋਲ ਕੇ ਉਹ ਈਨ ਨਹੀਂ ਮੰਨਦੇ, ਹਾਰ ਨਹੀਂ ਮੰਨਦੇ, ਬਲਕਿ ਉਹਨਾਂ ਦਾ ਜਿਹੜਾ ਸਿਦਕ ਆ, ਭਰੋਸਾ, ਉਹ ਕਾਇਮ ਰਹਿੰਦਾ। ਦੇਖੋ, ਜਿਹੜਾ ਜਦ ਆਪਾਂ ਸਿੰਘਾਂ ਸਿੰਘਣੀ ਦੀ ਗੱਲ ਕਰਦੇ ਹਾਂ ਕਿ ਮਾਵਾਂ ਦੇ ਕੁੱਛੜ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਭੁੱਖੇ ਭਾਣੇ ਰੱਖਿਆ ਜਾ ਰਿਹਾ, ਉਹਨਾਂ ਕੋਲ ਬੜੀ ਕਰੜੀ ਮਿਹਨਤ ਕਰਵਾਈ ਜਾ ਰਹੀ ਆ। ਫਿਰ ਇੱਥੇ ਹੀ ਜਿਹੜਾ ਜ਼ਾਲਮ ਜਿਹੜਾ ਉਹ ਇੱਥੇ ਹੀ ਰੁਕਦਾ ਨਹੀਂ, ਬਲਕਿ ਉਹਨਾਂ ਦੀ ਕੁੱਛੜ ਚੋਂ, ਗੋਦ ਚੋਂ ਛੋਟੇ ਬੱਚੇ ਲੈ ਕੇ ਉਹਨਾਂ ਸਾਹਮਣੇ ਜਿਹੜਾ ਉਹ ਤੜਫਾ ਤੜਫਾ ਕੇ ਮਾਰਦਾ, ਫਿਰ ਵੀ ਉਹਨੂੰ ਜਿਹੜਾ ਉਹ ਸਬਰ ਨਹੀਂ ਆਉਂਦਾ, ਰੁਕਦਾ ਨਹੀਂ, ਬਲਕਿ ਉਹਨਾਂ ਦੇ ਛੋਟੇ ਟੋਟੇ ਕਰਦਾ, ਉਹ ਫਿਰ ਉਹਦਾ ਹਾਰ ਪਰੋ ਕੇ ਉਹਨਾਂ ਦੇ ਗਲਾਂ ਵਿੱਚ ਪਾਉਂਦਾ। ਪਰ ਫਿਰ ਵੀ ਉਹ ਮਾਵਾਂ ਜਿਹੜੀਆਂ, ਉਹ ਜਦੋਂ ਅਰਦਾਸ ਕਰਦੀਆਂ ਤਾਂ ਉਹ ਕੋਈ ਬਦਦੁਆ ਨਹੀਂ ਦਿੰਦੀਆਂ ਜਾਂ ਇਹ ਨਹੀਂ ਕਹਿੰਦੀਆਂ ਕਿ ਏ ਵਾਹਿਗੁਰੂ, ਅਸੀਂ ਤੈਨੂੰ ਇੰਨਾ ਮੰਨਦੀਆਂ ਸੀਗੀਆਂ, ਅਸੀਂ ਤੇਰਾ ਨਾਂ ਲੈਣ ਵਾਲੇ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਆ।
ਕਸ਼ਟ ਇਸ ਲਈ ਉਹਨਾਂ ਨੂੰ ਉਠਾਉਣੇ ਪੈ ਰਹੇ ਆ ਕਿਉਂਕਿ ਉਹ ਸਿੱਖ ਆ।
ਸਿੱਖ।
ਜੇ ਉਹ ਸਿੱਖੀ ਛੱਡ ਦਿੰਦੀਆਂ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਬਲਕਿ ਉਹਨਾਂ ਨੂੰ ਇਨਾਮ ਮਿਲਦੇ, ਉਹਨਾਂ ਦੀ ਪੇਸ਼ਕਸ਼ਾਂ ਹੋ ਰਹੀਆਂ। ਉਹ ਸ਼ਹੀਦ ਐਸੇ ਆ ਕਿ ਜਿਨ੍ਹਾਂ ਸਾਹਮਣੇ ਵਿਕਲਪ ਹੈਗਾ ਕਿ ਤੁਸੀਂ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਬਚਾ ਸਕਦੇ ਹੋ, ਜਦ ਤੁਸੀਂ ਸਾਡੀ ਗੱਲ ਮੰਨ ਲਵੋ ਤੁਹਾਡੀ ਜਾਨ ਹੀ ਬਖਸ਼ੀ ਨਹੀਂ ਹੋਊਗੀ, ਬਲਕਿ ਤੁਹਾਨੂੰ ਇਨਾਮ ਵੀ ਦਿੱਤੇ ਜਾਣਗੇ, ਅਹੁਦਿਆਂ ਦੀ ਪੇਸ਼ਕਸ਼ ਹੋ ਰਹੀ ਆ।
ਬਿਲਕੁਲ ਠੀਕ।
ਪਰ ਉਹ ਦੇਖੋ ਕਿ ਉਹ ਜਿਹੜੀ ਉਹਨਾਂ ਦੀ ਅਡੋਲਤਾ, ਜੋ ਦ੍ਰਿੜਤਾ, ਉਹ ਬਰਕਰਾਰ ਰਹਿੰਦੀ ਆ। ਤੋ ਇਹ ਜਿਹੜੀ ਚੇਂਜ ਤਬਦੀਲੀ ਆਉਂਦੀ ਆ ਕਿ ਜਿਹੜਾ ਜੋ ਸ਼ਸਤਰ ਵਾਰ ਕਰਦੇ ਆ, ਵਾਰ ਰੁਕਦਾ ਨਹੀਂ। ਜੇ ਉਹ ਧੌਣ ਲਾਹੁੰਦੇ ਆ, ਧੌਣ ਲਹਿ ਜਾਂਦੀ ਆ, ਪਰ ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਕਮਜ਼ੋਰ ਨਹੀਂ ਪੈਂਦਾ।
ਠੀਕ।
ਇਹ ਫਰਕ ਜ਼ਰੂਰ ਹੈਗਾ। ਬਾਕੀ ਜੇ ਆਖੀਏ ਅਸੀਂ ਕਿ ਰੱਬ ਨੂੰ ਮੰਨਣ ਜਾਂ ਨਾ ਮੰਨਣ ਕਰਕੇ ਐਸਾ ਹੁੰਦਾ, ਇਹ ਗੁਰਬਾਣੀ ਜ਼ਰੂਰ ਸਾਨੂੰ ਦ੍ਰਿੜ ਕਰਾਉਂਦੀ ਆ, ਜਦੋਂ ਅਸੀਂ ਰੱਬ ਨਾਲ ਜੁੜੇ ਹੁੰਦੇ ਆ, ਜੁੜਨ ਤੋਂ ਭਾਵ ਜਦੋਂ ਰੱਬ ਦੇ ਹੁਕਮ ਨੂੰ ਸਮਝਦੇ ਆ, ਤਾਂ ਫਿਰ ਸਾਨੂੰ ਜਿਹੜਾ ਭਾਵੇਂ ਕਸ਼ਟ ਆਉਂਦੇ ਵੀ ਆ, ਪਰ ਅਸੀਂ ਦੁਖੀ ਨਹੀਂ ਹੁੰਦੇ। ਇਸ ਲਈ ਜਦੋਂ ਬਾਣੀ ਵਿੱਚ ਆਖਿਆ ਕਿ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ, ਕਿ ਪ੍ਰਭੂ ਦੇ ਸਿਮਰਨ ਦੀ ਬਰਕਤ ਨਾਲ ਦੁੱਖ ਤਾਂ ਆਉਂਦੇ ਆ, ਇਹ ਨਹੀਂ ਕਿ ਕਸ਼ਟ ਨਹੀਂ ਆਉਂਦੇ, ਪਰ ਉਹ ਦੁੱਖਾਂ ਵਿੱਚ ਘਬਰਾਉਂਦਾ ਨਹੀਂ।
ਫੀਲ ਨਹੀਂ।
ਇਸੇ ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਲੱਛਣ ਦੱਸਦੇ ਆ ਉਹਨਾਂ ਮਨੁੱਖਾਂ ਦੇ, ਪ੍ਰਾਣੀਆਂ ਦੇ, ਕਿ ਜਿਨ੍ਹਾਂ ਦਾ ਸੱਚਮੁੱਚ ਰੱਬ ਵਸਿਆ, ਜੇ ਰੱਬ ਨਾਲ ਜੁੜੇ ਹੋਏ ਆ, ਤਾਂ ਪਹਿਲਾ ਲੱਛਣ ਹੀ ਇਹ ਕਹਿੰਦੇ ਆ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ। ਦੁੱਖ ਆਉਂਦੇ, ਮਹਾਰਾਜ ਇਹ ਨਹੀਂ ਕਹਿੰਦੇ ਕਿ ਦੁੱਖ ਨਹੀਂ ਆਉਣਗੇ। ਤੋ ਇਸ ਲਈ ਮੈਂ ਫਿਰ ਬੇਨਤੀ ਕਰਾਂ ਕਿ ਜੋ ਸਾਨੂੰ ਆਮ ਦੱਸਿਆ ਜਾਂਦਾ, ਆਖਿਆ ਜਾਂਦਾ ਕਿ ਤੁਸੀਂ ਰੱਬ ਦਾ ਨਾਮ ਲਓਗੇ ਕੋਈ ਕਸ਼ਟ ਨਹੀਂ ਆਊਗਾ, ਇਹ ਮੇਰੇ ਵਰਗੇ ਜ਼ਰੂਰ ਕਹਿੰਦੇ ਹੋਣਗੇ, ਪਰ ਘੱਟੋ ਘੱਟ ਗੁਰਬਾਣੀ ਐਸਾ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਕਿ ਦੁੱਖ ਤੇ ਆਉਣਗੇ, ਪਰ ਤੈਨੂੰ ਰੱਬ ਨਾਲ ਜੁੜਨ ਨਾਲ, ਉਹਦੇ ਹੁਕਮ ਨੂੰ ਸਮਝਿਆਂ ਇਹ ਤਾਕਤ ਮਿਲੂਗੀ ਕਿ ਦੁੱਖਾਂ ਵਿੱਚ ਤੂੰ ਘਬਰਾਵੇਂਗਾ ਨਹੀਂ, ਤੂੰ ਅਡੋਲ ਰਹੇਂਗਾ। ਤੋ ਇਸ ਲਈ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀਗੀ ਕਿ ਜਿਹੜੇ ਲਾਸ ਐਂਜਲਸ ਜਾਂ ਕੈਲੀਫੋਰਨੀਆ ਵਗੈਰਾ ਇਲਾਕਿਆਂ ਵਿੱਚ ਜਾਂ ਹੋਰ ਕਈ ਥਾਂ ਜਿਹੜਾ ਐਸਾ ਹੁੰਦਾ, ਸਾਡੇ ਆਪਣੇ BC 'ਚ ਜਿਹੜੀਆਂ BC ਕਿੰਨੀਆਂ ਅੱਗਾਂ ਲੱਗ ਜਾਂਦੀਆਂ ਗਰਮੀਆਂ, ਹਰ ਗਰਮੀਆਂ ਜਿਹੜੀਆਂ ਨੇ ਕਿੰਨਾ ਕਿੰਨਾ ਨੁਕਸਾਨ ਹੁੰਦਾ।
BC 'ਚ ਹਾਂਜੀ।
ਤੋ ਇਸ ਲਈ ਜਿਹੜੇ ਇਹਦੇ ਕੋਈ ਰੱਬੀ ਕਰੋਪੀ ਦੀ ਗੱਲ ਨਹੀਂ, ਬਲਕਿ ਜੋ ਵਾਤਾਵਰਨ ਵਿੱਚ ਜਿਹੜਾ ਉਹ ਸਮੂਹਕ ਰੂਪ ਵਿੱਚ ਆਪਾਂ ਸਾਰੇ ਜਿਹੜੇ ਆ, ਉਹ ਸਾਡੇ ਸਭ ਤੋਂ ਪਹਿਲਾਂ ਵੀ ਜਿਹੜੇ ਜ਼ਿੰਮੇਵਾਰ ਆਖੇ ਜਾ ਸਕਦੇ ਆ, ਜਿਹੜੇ ਰਹਿਣ ਵਾਲੇ ਆ, ਜਿਹੜੇ ਕੇਅਰ ਨਹੀਂ ਕਰ ਰਹੇ, ਵਾਤਾਵਰਨ ਧਿਆਨ ਰੱਖ ਲਏ, ਜਾਂ ਇਸ ਸਮੇਂ ਜਿਹੜੇ ਬੰਦੋਬਸਤ ਕਰਨੇ ਬਣ ਆਇਆ, ਕਈ ਵਾਰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਕਈ ਵਾਰ ਇੱਕ ਮਨੁੱਖ ਦੀ ਗਲਤੀ ਕਾਰਨ ਜਿਹੜਾ ਉਹ ਅੱਗ ਲੱਗਣ ਦਾ ਉਹ ਕਾਰਨ ਬਣ ਜਾਂਦਾ। ਤੋ ਇਹ ਕਾਰਨ ਜਿਹਦੇ ਵਿੱਚ ਰੱਬ ਦੀ ਕਰੋਪੀ ਮੰਨਣ ਜਾਂ ਨਾ ਮੰਨਣ ਦੀ ਗੱਲ ਨਹੀਂ, ਜਾਂ ਰੱਬ ਦਾ ਆਪਣਾ ਆਪ ਦਿਖਾਉਣ ਦੀ ਗੱਲ ਨਹੀਂ।
ਹਾਂ, ਮਨੁੱਖ ਨੂੰ ਈਵਨ ਜਿਹੜਾ ਸਾਧ ਦੇ ਆਪਣਾ ਝਾਤੀ ਮਾਰੀਏ ਤਾਂ ਸਾਨੂੰ ਆਪਣੀ ਜਿਹੜੀ ਸਮਰੱਥਾ ਉਹ ਸਾਨੂੰ ਧਿਆਨ ਵਿੱਚ ਆ ਜਾਊਗੀ, ਸਾਡੀ ਕਿੰਨੀ ਕੁ ਪਾਇਆ, ਕਿੰਨੀ ਕੁ ਹੈਸੀਅਤ ਹੈਗੀ ਆ। ਇਸ ਲਈ ਰੱਬ ਨੂੰ ਤਾਂ ਰੱਬ ਦਾ ਹਰ ਚਿੰਨ੍ਹ ਹਰ ਪਲ ਦਿਖਾ ਰਹੇ ਆ ਕਿ ਸਭ ਕੁਝ ਸਾਡੇ ਵੱਸ ਨਹੀਂ, ਸਭ ਕੁਝ ਸਾਡੇ ਕੰਟਰੋਲ ਵਿੱਚ ਨਹੀਂ। ਜੀ।
ਠੀਕ ਹੈ, ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ, ਕਿਉਂਕਿ ਇਹ ਇੱਕ ਕੁਐਸਚਨ ਬੜਾ ਇੰਪੋਰਟੈਂਟ ਵਾਇਰਲ ਚੱਲ ਰਿਹਾ ਸੀ ਤੇ ਜਦੋਂ ਕਦੀ ਕੋਈ ਇਹੋ ਜਿਹੀ ਗੱਲ ਹੋ ਜਾਂਦੀ, ਕਿਉਂਕਿ ਲਾਸ ਐਂਜਲਸ ਬਾਰੇ ਥੋੜ੍ਹਾ ਦੱਸਦੇ ਹਾਂ, ਇਹ ਡੈਜ਼ਰਟ ਹੈਗਾ, ਪਲੱਸ ਇੱਥੇ ਹਾਲੀਵੁੱਡ ਦੀ ਸਾਰੀ ਜਿੰਨੀ ਵੀ ਕਾਇਨਾਤ ਉੱਥੇ ਆਲੇ ਦੁਆਲੇ ਆ, ਉਹ ਹਾਲੀਵੁੱਡ ਏਰੀਆ ਡਿਕਲੇਅਰ ਹੁੰਦਾ। ਉੱਥੇ ਬਹੁਤ ਵੱਡਾ ਜੋ ਵੀ ਫਿਲਮੀ ਜਾਂ ਹੋਰ ਜਿੰਨੇ ਸਾਡੇ ਕਲਾਕਾਰ ਆ ਉੱਥੇ ਰਹਿੰਦੇ ਆ। ਅਕਸਰ ਕਿਹਾ ਜਾਂਦਾ ਕਿ ਇਹ ਰੱਬ ਨੂੰ ਨਹੀਂ ਮੰਨਦੇ ਜਾਂ ਹੋਰ ਪਾਸੇ, ਇਸ ਕਰਕੇ ਉਹਨਾਂ ਨੇ ਇਹ ਵੀਡੀਓਜ਼ ਚਲਾਈਆਂ, ਇਹ ਜਾਂ ਚੱਲ ਰਹੀਆਂ ਸੀ। ਸੋ ਅਸੀਂ ਸੋਚਿਆ ਕਿ ਇਹਦੇ ਬਾਰੇ ਜ਼ਰੂਰ, ਸਾਡੇ ਸਰੋਤਿਆਂ ਨੇ ਵੀ ਕਿਹਾ ਪ੍ਰੋਗਰਾਮ ਕਰੋ ਕਿ ਇੱਦਾਂ ਦੇ, ਪਰ ਇਹ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਠੀਕ ਹੈ ਕਿ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ, ਉਹ ਰੱਬ ਨੂੰ ਮੰਨਦਾ, ਨਹੀਂ ਮੰਨਦਾ, ਪਰ ਇਹ ਕੋਈ ਸਜ਼ਾ ਦੇਣ ਦਾ ਜਾਂ ਪਰਟੀਕੂਲਰ ਲੈਵਲ ਤੇ ਕੋਈ ਚੀਜ਼ ਨਹੀਂ ਹੈ। ਇਹ ਸਾਰੀ ਚੀਜ਼ ਮੈਨ ਮੇਡ ਵੀ ਹੋ ਸਕਦੀ ਹੈ, ਪਰ ਜਿਸ ਵੇਲੇ ਰੱਬ ਨਹੀਂ ਵੀ ਸੀ, ਜਿਸ ਵੇਲੇ ਅੱਜ ਤੋਂ ਲੱਖ ਸਾਲ ਪਹਿਲਾਂ, 2 ਲੱਖ ਸਾਲ ਪਹਿਲਾਂ, ਉਦੋਂ ਵੀ ਜੰਗਲ ਵਿੱਚ ਅੱਗਾਂ ਲੱਗਦੀਆਂ ਸੀ, ਉਦੋਂ ਵੀ ਇਹ ਸਾਰਾ ਕੁਝ ਹੁੰਦਾ ਸੀ। ਉਹ ਕਿਸੇ ਨੂੰ ਸਜ਼ਾ ਦੇਣ ਦੀ ਗੱਲ ਨਹੀਂ ਸੀ। ਸੋ ਪਲੀਜ਼ ਜੇ ਕਿਸੇ ਵੱਲ ਤੁਸੀਂ ਦੇਖੋ, ਇਹੋ ਜਿਹੀਆਂ ਵੀਡੀਓਜ਼ ਨੂੰ ਅੱਗੇ ਫਾਰਵਰਡ ਨਾ ਕਰਿਆ ਕਰੋ, ਤਾਂ ਕਿ ਇਹ ਭੁਲੇਖੇ ਪਾਉਂਦੀਆਂ। ਗੁਰਬਾਣੀ ਅਨੁਸਾਰ ਭਾਈ ਸਾਹਿਬ ਨੇ ਵੀ ਸਾਨੂੰ ਸਮਝਾਇਆ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਸ਼ੇਅਰ ਕਰੋ, ਲਾਈਕ ਕਰੋ। ਸੋ ਸਾਰਿਆਂ ਨੂੰ ਤੇ ਭਾਈ ਸਾਹਿਬ ਤੁਹਾਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।